ਇੱਧਰੋਂ ਜਾ, ਮੈਂ ਕੱਢਦਾ।
ਜੀਤਾ, ਇਧਰੋਂ ਦੀ ਆਓ।
ਚਲੋ ਉਧਰ ਨੂੰ ਜਾ, ਇੱਧਰ ਨੂੰ ਆ ਤੂੰ। ਮੈਂ
ਧਿਆਨ।
ਜਿੱਦਾਂ ਫੜੀ ਮਾਤਾ ਨੂੰ।
ਮੜ ਜਾ, ਆਸਰਾ ਰੱਖੀ, ਮੈਂ ਬਾਰੀ ਬੰਦ ਕਰ ਲਈ ਐਨ ਕਰਕੇ। ਆ ਬਾਰੀ ਬੰਦ ਕਰ ਦੇ। ਸੋਨੂੰ ਫੜੀ।
ਛੱਡ ਦੇ। ਆ ਜਾ।
ਇੱਥੇ ਮੰਜੀ ਤੇ ਹੀ ਬਿਠਾ ਦਿਓ, ਅਜੇ ਲੰਮੇ ਪਾ ਦਿਓ।
ਆ ਜੁੱਤੀ ਲਾ ਲਓ।
ਨਾ ਮੈਂ ਪਾਣੀ ਲਿਆਵਾਂ।
ਬਹਿ ਜਾਓ ਤੁਸੀਂ ਵੀ ਇੱਥੇ।
ਆ ਕੁਰਸੀ ਲੈ ਆ। ਭਾਬੀ ਨੂੰ ਵੀ ਪਿਆਲ ਦਿੰਦੇ ਪਾਣੀ ਇੱਥੇ। ਧਿਆਨ ਨਾਲ, ਧਿਆਨ ਨਾਲ।
ਬਹਿ ਜਾਓ ਇੱਥੇ ਜਾ।
ਪਾਣੀ ਪਿਆਲ ਦਿੰਦੇ।
ਮਾਤਾ ਜੀ, ਪੁੱਛ ਭਲਾ ਪਾਣੀ।
ਭਾਬੀ, ਉੱਠੋ, ਪਾਣੀ ਪਿਲਾ ਫੜੀ।
ਫੜ ਕੇ ਠਾਲਣਾ ਪੈਣਾ।
ਹੂੰ।
ਬੀਬੀ ਜੀ, ਹੱਥ ਲਾਓ ਮਾੜੇ ਨੂੰ।
ਭਾਬੀ, ਹੋਸ਼ ਕਰ ਮਾਸਾ, ਪਾਣੀ ਪੀਓ ਘੁੱਟ। ਜੀਤਾ ਕਿਤੇ ਅੱਖਾਂ ਹੀ ਨਹੀਂ ਪੁੱਟਣ ਡਏ ਹੈਗੇ।
ਖਰੇ ਕੀ ਕਰ ਛੜਿਆ ਵਾ ਕਿਤੇ।
ਠੀਕ ਆ, ਪਾ ਦੇ ਲੰਮੇ।
ਆਹ ਭੂਆ ਜੀ, ਆਹ ਤੇ ਨੀਲ ਹੀ ਬੜੇ ਪਏ ਧੋਣ ਨੂੰ।
ਹਾਂ ਹਾਏ, ਤੁਹਾਡੇ ਰੱਖ ਲਿਆ ਨੂੰ ਨੀ ਮੈਂ ਮਰ ਜਾ।
ਆਹ ਵੇਖੋ ਕਿੱਦਾਂ ਪਏ ਨੀਲ ਸਾਰੇ ਆਹ ਵੇ।
ਐਵੇਂ ਨੀ ਸੁਰਤ ਕਰਨ ਡਈ ਹੈਗੀ।
ਕੀ ਪਤਾ ਅੰਦਰ ਆ ਪਾ ਕੇ ਤੇ ਇਹਨਾਂ ਨੂੰ ਮਾਰ ਮਾਰਦੇ ਮੂਰਦੇ ਹੀ ਨਹੀਂ ਰਹੇ ਕਿਤੇ।
ਹਾਏ ਹਾਏ, ਇਹਦੇ 'ਚ ਕੀ ਕੱਢਣਾ ਸੀ ਮਾਰ ਕੇ? ਹਾਏ ਹਾਏ।
ਤਾਂ ਹੀ ਤਾਂ ਕਿਸੇ ਨੂੰ ਲਾਗੇ ਨਹੀਂ ਜਾਣ ਦਿੰਦੇ ਉਹ।
ਆਹੋ, ਨਹੀਂ ਤੇ ਮ- ਬੰਦਾ ਸੱਚਾ ਹੋਏ ਤੇ ਕੀ ਕੀ ਗੱਲ ਆ, ਬੂਹਾ ਨਹੀਂ ਖੋਲ ਸਕਦਾ? ਬੂਹਾ ਬੰਦ ਕਰ ਕਰਕੇ ਜਿੰਦਰੇ ਮਾਰ ਮਾਰ ਕੇ ਰੱਖਦੀਆਂ ਸੀ।
ਸਜਨ।
ਹੋਸ਼ ਵਿਚਾਰੀ ਨੇ ਕੀ ਕਰਨੀ, ਜਾਨ ਤੇ ਅੱਗੇ ਹੀ ਉਨੀ ਗਾ।
ਉਹੋ ਹੀ ਗੱਲ ਆ ਵੀ ਇੱਧਰ ਵੀ ਹੈਗੀ। ਸੋਨੂੰ, ਇਦਾਂ ਕਰਨੀ ਆ, ਮੈਂ ਫੋਨ ਕਰਨੀ ਆ ਡਾਕਟਰ ਨੂੰ, ਬੜਾ ਸਿਆਣਾ ਮੁੰਡਾ ਆ, ਸਾਰਾ ਚੈੱਕ ਚੁੱਕ ਕਰਕੇ ਜਾਏਗਾ।
ਚਲੋ ਸੱਤੂ ਭਲਾ ਡਾਕਟਰ ਜੇ ਹੁਣੇ ਆ ਜਾਏ ਤਾਂ ਅਸੀਂ ਵੀ ਇੱਥੇ ਹੀ ਆ।
ਆਹੋ, ਚੱਲ ਜੇ ਦੱਸ ਦੇਣਗੇ, ਜੇ ਖੜਨਾ ਵੀ ਪਿਆ ਸ਼ਹਿਰ ਤੇ ਚੱਲ ਗੱਡੀ ਕੋਲ ਆ ਤੇ ਸ਼ਹਿਰ ਤੇ ਲੈ ਜਾਂਗੇ।
ਜੇ ਮੈਂ ਹਸਪਤਾਲ ਪੈਂਤੀ ਸੱਟੇ ਲੈ ਗਏ ਨਾ ਤੇ ਉਹਨਾਂ ਨੇ ਦਾਖਲ ਕਰ ਲੈਣਾ ਵਾ।
ਚਲੋ ਤੁਸੀਂ ਮੁੰਡੇ ਨੂੰ ਪਹਿਲਾਂ ਫੋਨ ਕਰੋ ਡਾਕਟਰ ਨੂੰ।
ਤੇ ਫਿਰ ਜੇ ਲੋੜ ਪਏਗੀ ਤੇ ਫਿਰ ਲੈ ਵੀ ਜਾਵਾਂਗੇ ਹਸਪੀਟਲ ਵੀ।
ਆ ਚਲੋ ਕੋਈ ਨਹੀਂ।
ਹੈਲੋ।
ਹੈਲੋ, ਮੋਨੂ ਡਾਕਟਰ ਆ?
ਹਾਂਜੀ ਹਾਂਜੀ ਆਂਟੀ ਜੀ, ਮੈਂ ਮੋਨੂ ਡਾਕਟਰ ਹੀ ਬੋਲਦਾ ਪਿਆ।
ਗੱਲ ਸੁਣ, ਤੈਨੂੰ ਸਾਡੇ ਘਰੇ ਆਉਣਾ ਪੈਣਾ ਵਾ ਜਰਾ।
ਹਾਂਜੀ, ਕੀ ਗੱਲ ਹੋ ਗਈ ਜੀ?
ਮਰੀਜ਼ ਆਏ ਸਾਡੇ ਕੋਲ, ਮਾਤਾ ਆ ਬਜ਼ੁਰਗ, ਉਹ ਜਰਾ ਹੋਸ਼ ਨਹੀਂ ਕਰਨ ਡਏ ਹੈਗੇ, ਜਰਾ ਚੈੱਕਅਪ ਕਰ ਜਾ ਜਰਾ।
ਕੀ ਗੱਲ ਹੋ ਗਈ ਜੀ, ਚੱਕਰ ਚੁੱਕਰ ਆਏ ਜੇ ਕੋਈ?
ਨਹੀਂ, ਚੱਕਰ ਤਾਂ ਨਹੀਂ ਆਏ ਹੈਗੇ, ਉੱਦਾਂ ਹੀ ਹੋਸ਼ ਨਹੀਂ ਆਉਂਦੀ, ਜਿਵੇਂ ਸੁੱਤੇ ਰਹਿੰਦੇ ਨੇ, ਅੱਖਾਂ ਬੰਦ ਹੀ ਰੱਖੀਆਂ ਨੇ ਉਹਨਾਂ।
ਠੀਕ ਹੈ ਜੀ, ਚਲੋ ਕੋਈ ਨਹੀਂ, ਤੁਸੀਂ ਉਨਾ ਚਿਰ ਪਾਣੀ ਪਿਲਾਓ ਉਹਨਾਂ ਨੂੰ ਘੁੱਟ ਤੇ ਮੈਂ ਆ ਜਾਣਾ, ਦੋ ਦੋ ਚਾਰ ਮਿੰਟ ਦੇ ਵਿੱਚ ਹੀ ਆ ਗਿਆ ਮੈਂ ਤੁਹਾਡੇ ਕੋਲ।
ਚੱਲ ਆ ਜਾ, ਆ ਜਾ ਮੇਰਾ ਪੁੱਤ, ਛੇਤੀ ਆ ਜੀ, ਚੰਗਾ।
ਠੀਕ ਹੈ ਜੀ।
ਚੰਗਾ।
ਉੱਦਾਂ ਸੋਨੂੰ ਆ ਵੀ ਚੰਗਾ ਜੀ, ਡਾਕਟਰ ਇੱਥੇ ਆ ਜੂਗਾ ਤੇ ਜੇ ਇਹਨੂੰ ਕਿਤੇ ਹਸਪਤਾਲ ਲੈ ਜਾਂਦੇ ਨਾ ਤੇ ਕੰਮ ਕਈ ਵਾਰੀ ਵੱਧ ਜਾਂਦਾ ਹੁੰਦਾ ਵਾ। ਹੋਇਆ ਇਹਨੂੰ ਕੱਖ ਨਹੀਂ ਗਾ, ਉਹ ਇਹਨਾਂ ਨੇ ਕਲੈਣੀਆਂ ਨੇ ਕੋਈ ਵਾਧਾ ਘਾਟਾ ਕੀਤਾ ਇਹਦੇ ਨਾਲ।
ਕੋਈ ਨਹੀਂ, ਡਾਕਟਰ ਆਉਣ ਲੱਗਾ ਵਾ, ਕਹਿੰਦਾ ਮੈਂ ਦਸਾਂ ਮਿੰਟਾਂ ਤੱਕ ਆ ਜਾਣਾ ਵਾ, ਤੇ ਆਉਣ ਆਉਂਦਾ ਤੇ ਚੈੱਕ ਚੁੱਕ ਕਰਾਉਂਦੇ ਆ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਆ ਜਾਂਦਾ ਫਿਰ ਵੇਖੀ ਜਾਂਦੀ ਆ।
ਬਹਿ ਜਾਓ ਭੂਆ ਜੀ ਤੁਸੀਂ, ਮੈਂ ਭਾਂਡੇ ਛੱਡ ਆਵਾਂ।
ਆਹ ਉਹ ਹੀ ਇਕੱਠੇ ਕਰ ਲਾ ਗਲਾਸ। ਵੀਰ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇਹ ਹੱਡੀਆਂ ਦੀ ਮੁੱਠ ਚੋਂ ਕੀ ਕੱਢਣਾ ਸੀ ਇਹਨਾਂ ਨੇ।
ਭੂਆ ਜੀ, ਤੁਹਾਨੂੰ ਮੈਂ ਦੱਸਦਾ ਸਾਰੀ ਗੱਲ ਵੀ ਹੋਈ ਕੀ ਆ। ਇੱਕ ਦਿਨ ਨਾ ਪ੍ਰੀਤੀ ਬੀਬੀ ਜੀ ਨੂੰ ਬੜਾ ਹੀ ਬੋਲਣ ਡਈ ਗੱਲ ਸੜਕ ਚਾਲ ਕੇ, ਵਿੱਕੀ ਵੀ ਤੇ ਪ੍ਰੀਤੀ ਵੀ, ਤੇ ਮੈਂ ਤੇ ਜੀਤਾ ਗਾਂਹ ਸੜਕ ਚੱਲ ਗਏ ਆ ਵੀ ਗੱਲ ਕੀ ਹੋਈ ਹੈ, ਬੀਬੀ ਨੂੰ ਇਹਨਾਂ ਕਿਉਂ ਬੋਲਣ ਡੇ ਆ। ਇਸੇ ਕਰਕੇ ਨਾ ਉਹਨਾਂ ਸਾਡੇ ਨਾਲ ਝਗੜਾ ਸ਼ੁਰੂ ਕਰ ਦਿੱਤਾ ਵਾ ਤੇ ਸਾਨੂੰ ਰੋੜੇ ਮਾਰੇ ਆ। ਇੱਕ ਤੇ ਬਾਪੂ ਜੀ ਨੂੰ ਇਹ ਗੱਲ ਦਾ ਗੁੱਸਾ ਸੀ ਵੀ ਤੂੰ ਮੇਰੀ ਇੰਨੀ ਮਦਦ ਵੀ ਕਰਦਾ ਵਾ ਤੇ ਤੇਰੇ ਦੁਆਲੇ ਫੇਰ ਹੋਏ ਰਹਿੰਦੇ ਆ। ਤੇ ਦੂਜੀ ਗੱਲ, ਇਹ ਸਾਰੇ ਜਾਣੇ ਰਲ ਕੇ ਨਾ ਬਾਪੂ ਜੀ ਦਾ ਟਰੰਕ ਫੋਲਣ ਡੇ ਸੀ ਤੇ ਬਾਪੂ ਜੀ ਨੂੰ ਇਸ ਗੱਲ ਦਾ ਵੀ ਗੁੱਸਾ ਬੜਾ ਹੈਗਾ ਸੀ। ਤੇ ਬਾਪੂ ਜੀ ਮੈਨੂੰ ਆਂਦੇ ਆ ਵੀ ਸੋਨੂੰ, ਮੈਂ ਉਹਨਾਂ ਨੂੰ ਛੱਡਣਾ ਨਹੀਂ ਹੈਗਾ, ਜੋ ਕੁਝ ਮੇਰੇ ਨਾਲ ਕਰਨ ਡੇ ਆ ਨਾ ਤੇ ਤੇਰੀ ਬੀਬੀ ਨਾਲ ਕਰਨ ਡੇ ਆ, ਇਹਨਾਂ ਨੂੰ ਮੈਂ ਬਖਸ਼ਣਾ ਨਹੀਂ ਹੈਗਾ, ਇਹਨਾਂ ਨੂੰ ਬੇਦਖਲ ਕਰਾਉਣਾ ਵਾ। ਮੈਂ ਬਾਪੂ ਜੀ ਨੇ ਸਮਝਾਇਆ ਵੀ ਹੈਗਾ ਵੀ ਬਾਪੂ ਜੀ ਰਹਿਣ ਦਿਓ, ਚਲੋ ਜੇ ਕਰਦੇ ਆਪੇ ਸੁਧਰ ਜਾਣਗੇ, ਅਕਲ ਆ ਜਾਊਗੀ। ਪਰ ਬਾਪੂ ਜੀ ਕਹਿੰਦੇ ਵੀ ਨਹੀਂ, ਬਥੇਰਾ ਚਿਰ ਇਹਨਾਂ ਨੂੰ ਵੇਖ ਲਿਆ ਵਾ ਤੇ ਤੂੰ ਮੇਰੇ ਨਾਲ ਚੱਲ ਤੇ ਆਪਾਂ ਇਹਨੂੰ ਬੇਦਖਲ ਕਰਕੇ ਨਾ ਦੋਵਾਂ ਜਾਣਿਆਂ ਨੂੰ ਤੇ ਆਈਏ।
ਇਹੋ ਗੱਲ ਸੁਣ ਲਈ, ਉਹਨਾਂ ਨੂੰ ਪਤਾ ਲੱਗ ਗਿਆ ਵਾ ਤੇ ਬੀਬੀ ਨੂੰ ਪਤਾ ਨਹੀਂ ਉਹਨਾਂ ਨੇ ਕੀ ਸੰਘਾਇਆ ਵਾ ਕਿ ਬੀਬੀ ਗੋਮੀ ਹੋ ਗਈ ਆ। ਨਾ ਹੂੰ ਤੇ ਨਾ ਹਾਂ, ਚੰਗੀ ਭਲੀ ਬੀਬੀ ਸੀ। ਜਿਉਂ ਦਾ ਆਹ ਗੱਲ ਸ਼ੁਰੂ ਹੋਈ ਆ, ਅਸੀਂ ਤਿਆਰ ਹੋਏ ਆ ਵੀ ਜਾਣਾ ਵਾ ਅੱਜ, ਤੇ ਬਸ ਬੀਬੀ ਇਦਾਂ ਬਿਮਾਰ।
ਦੱਸ ਹਾਂ, ਹੈ ਕੋਈ ਗੱਲ ਕਰਨ ਵਾਲੀ?
ਆਹ ਗੱਲ ਹੋਈ ਉਹ।
ਇਹਨਾਂ ਦੀ ਕਰਤੂਤਾਂ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਇੱਥੋਂ ਤੱਕ ਇਹ ਪਹੁੰਚ ਜਾਣਗੇ। ਆਹ ਤੇ ਚੰਗਾ ਹੋਇਆ ਸੋਨੂੰ ਹੁਣਾਂ ਦਾ ਫੋਨ ਫਾਨ ਕਰਕੇ ਤੇ ਅੰਦਰੋਂ ਕਢਾਤੀ ਆ। ਜੇ ਨਾ ਕਢਾਉਂਦੇ ਨਾ ਤੇ ਦੂਜੇ ਤੀਜੇ ਦਿਨ ਨੂੰ ਜਾ ਕੇ ਤੇ ਮੁੱਕੀ ਕੱਢਣੀ ਸੀਗੀ।
ਉੱਦਾਂ ਜੀਤਾ, ਤੂੰ ਬੜੀ ਦਲੇਰੀ ਵਿਖਾਲੀ ਓ। ਜੇ ਤੂੰ ਨਾ ਨਾ ਵਿੱਚ ਹੁੰਦੀ ਤੇ ਬੀਬੀ ਤੁਹਾਡੀ ਕਦੇ ਵੀ ਨਹੀਂ ਉੱਥੋਂ ਨਿਕਲਣੀ। ਤੂੰ ਉਹਨਾਂ ਨੂੰ ਘੇਰ ਕੇ ਰੱਖਿਆ, ਚੰਗੀ ਮੁੱਕੀ ਮੱਕੀ ਵਾਹੀ ਤੇ ਅਸੀਂ ਇੰਨੇ ਚਿਰ ਨੂੰ ਫੇਰ ਉਹਨੂੰ ਕੱਢ ਕੇ ਤੇ ਲੈ ਆਏ ਔਖੇ ਸੌਖੇ।
ਪਾਪਾ ਜੀ, ਕੀ ਕਰਨਾ ਸੀ ਫਿਰ? ਬਥੇਰਾ ਚੁੱਪ ਰਹਿ ਰਹਿ ਵੇਖ ਲਿਆ, ਜਦੋਂ ਹਟਦੇ ਹੀ ਨਹੀਂ, ਸਿਰੋਂ ਪਾਣੀ ਲੰਘ ਗਿਆ ਤੇ ਫਿਰ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਸੀ ਨਾ। ਜਾਂ ਮੇਰੇ ਵੱਜ ਜਾਂਦੀਆਂ ਤੇ ਜਾਂ ਇਹਨਾਂ ਦੇ ਵੱਜ ਗਈਆਂ ਵਾ। ਉਦਾਂ ਤੁਸੀਂ ਹਿਸਾਬ ਲਾਇਆ ਕਿੱਡੀ ਛੇਤੀ ਡਰ ਕੇ ਸਾਰੇ ਭੱਜੇ ਆ। ਉਦਾਂ ਨਾ ਇਹ ਸਾਰੇ ਭੌਂਕਣ ਵਾਲੇ ਹੀ ਆ, ਵੱਢਣ ਵਾਲਾ ਕੋਈ ਨਹੀਂ ਹੈਗਾ। ਉਂਝ ਹੀ ਬਸ ਆਪਣਾ ਛਾਪਾ ਜਿਹਾ ਪਾ ਛੜਿਆ ਤੁਹਾਡੇ ਤੇ। ਜੇ ਕਿਤੇ ਉਹ ਬੀਬੀ ਥੋੜੇ ਜਿਹੇ ਕਾਇਮ ਹੁੰਦੇ ਨਾ ਤੇ ਮਜਾਲ ਆ ਕਿਤੇ ਕਿ- ਕੁਸਕ ਵੀ ਜਾਂਦੇ ਅੱਗੇ।
ਪਾਪਾ ਜੀ, ਤੁਸੀਂ ਆਂਦੇ ਹੁੰਦੇ ਸੀ ਨਾ ਵੀ ਤੂੰ ਆਪਣਾ ਬਚਾਅ ਰੱਖੀ, ਇਹ ਦਾਤਰ ਕੱਢੀ ਫਿਰਦਾ ਵਾ। ਵੇਖ ਹੀ ਲਿਆ ਨਾ ਅੱਜ ਕਿੱਦਾਂ ਹਾਕੀ ਲੈ ਕੇ ਮਾਰਨ ਆਇਆ ਸੀ। ਦੋ ਮਿੰਟ ਲੱਗੇ ਭੱਜਦਿਆਂ ਨੂੰ। ਮੈਨੂੰ ਪਤਾ ਇਹਦੀ ਕਰਤੂਤ ਦਾ ਜਿੰਨੇ ਕੁ ਜੋਗਾ ਇਹ ਹੈਗਾ ਵਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪਾਪਾ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਕੀ ਗੱਲ ਹੋ ਗਈ ਜੀ ਇਹਨਾਂ ਨੂੰ?
ਵੇਖੋ ਹਾਂ, ਹੋਸ਼ ਹੀ ਨਹੀਂ ਕਰਨ ਡਏ ਹੈਗੇ।
ਚਲੋ ਮੈਂ ਬੀਪੀ ਚੈੱਕ ਕਰਕੇ ਦੇਖਦਾ ਵਾਂ।
ਆ ਵੇਖ ਮੇਰਾ ਪੁੱਤ। ਜੀਤਾ ਜਿਹਾ ਪਾਣੀ ਦਾ ਗਲਾਸ ਲਿਆ।
ਬੀਪੀ ਤਾਂ ਵੈਸੇ ਨੋਰਮਲ ਆਇਆ ਜੇ, ਫਿਰ ਵੀ ਮੈਂ ਆਕਸੀਜਨ ਲੈਵਲ ਇੱਕ ਵਾਰ ਚੈੱਕ ਕਰ ਲੈਂਦਾ ਇਹਨਾਂ ਦਾ।
ਉਹ ਤਾਂ ਨਬਜ ਨੁਬਜ ਵੇਖੋ ਜਰਾ ਕੁ, ਸਹੀ ਆ।
ਆ ਜਾਣਾ ਇਹਦੇ 'ਚ ਪਲਸ ਵੀ ਆ ਜਾਣੀ ਹੈ, ਹੁਣੇ ਪਤਾ ਲੱਗ ਜਾਣਾ ਜੀ ਸਾਰਾ।
ਅੱਛਾ, ਪਾਣੀ ਪੀ ਲਓ।
ਹੋਸ਼ ਹੀ ਨਹੀਂ ਕਰਦੇ ਅੱਗੇ, ਇਦਾਂ ਹੀ ਬਸ ਪਏ ਰਹਿੰਦੇ ਆ।
ਵੈਸੇ ਹੁਣ ਤੇ ਸਾਰਾ ਕੁਝ ਨੋਰਮਲ ਹੀ ਡਿਆ ਹੈ। ਕਿੰਨੇ ਦਿਨ ਹੋ ਗਏ ਜੇ ਇਦਾਂ ਇਹਨਾਂ ਨੂੰ?
ਵਾਹ, ਚਾਰ ਪੰਜ ਦਿਨ ਹੀ ਹੋ ਗਏ ਆ।
ਆਹੋ, ਚਾਰ ਪੰਜ ਦਿਨ ਹੋ ਹੀ ਗਏ ਆ।
ਹਨਾ।
ਹਾਂਜੀ।
ਇਹਨਾਂ ਦਾ ਬੀਪੀ ਵੀ ਨੋਰਮਲ ਆਇਆ ਵਾ, ਆਕਸੀਜਨ ਲੈਵਲ ਵੀ ਇਹਨਾਂ ਦਾ ਨੋਰਮਲ ਹੀ ਆਇਆ ਵਾ। ਚਲੋ ਇੱਕ ਵਾਰ ਮੈਂ ਸ਼ੂਗਰ ਵੀ ਵੈਸੇ ਚੈੱਕ ਕਰਕੇ ਦੇਖ ਲੈਂਦਾ ਵਾ। ਪਹਿਲਾਂ ਹੱਥ ਨਹੀਂ ਇਹਨਾਂ ਨੂੰ ਕਦੀ ਸ਼ੂਗਰ ਹੋਈ?
ਨਹੀਂ ਨਹੀਂ, ਕਦੀ ਸ਼ੂਗਰ ਦਾ ਪਤਾ ਨਹੀਂ ਨਾ।
ਘਟੀ ਹੋਵੇ ਜਾਂ ਵਧੀ ਹੋਵੇ?
ਵੈਸੇ ਵੀ ਚੈੱਕ ਨਹੀਂ ਕਦੀ ਕਰਾਇਆ ਤੇ ਕੋਈ ਲੱਛਣ ਨਹੀਂ ਲੱਭਾ ਹੈਗਾ ਸ਼ੂਗਰ ਦਾ।
ਸ਼ੂਗਰ ਵੀ ਵੈਸੇ ਇਹਨਾਂ ਦੀ ਨੋਰਮਲ ਹੀ ਆਈ ਆ। ਇਹਨਾਂ ਕੋਈ ਦਵਾਈ ਤਾਂ ਨਹੀਂ ਖਾਧੀ, ਜਿੱਦਾਂ ਪੇਟ ਵਾਲੀ ਹੋ ਗਈ ਹੋਵੇ ਜਾਂ ਕੋਈ ਹੋ ਐਰਾ ਵਗੈਰਾ ਕੋਈ ਖਾਧੀ ਹੋਵੇ ਕੋਈ ਦਵਾਈ?
ਆਹੋ, ਕੋਈ ਪਤਾ ਨਹੀਂ, ਘਰ ਸ਼ਾਇਦ ਕੋਈ ਖਾ ਖੂ ਲਈ ਹੋਵੇ ਮਾੜੀ ਮੋਟੀ।
ਕੀ ਪਤਾ।
ਇੰਝ ਲੱਗਦਾ ਪਿਆ ਜਿੱਦਾਂ ਕੋਈ ਇਹਨਾਂ ਕੋਲ ਨਾ ਮੈਡੀਸਨ ਕੋਈ ਓਵਰਡੋਜ਼ ਖਾਧੀ ਗਈ ਆ, ਤਦ ਕਰਕੇ ਨਹੀਂ ਹੋਸ਼ ਕਰਦੇ ਪਏ।
ਆਹੋ, ਸਿਆਣਾ ਸਰੀਰ ਆ, ਹੁਣ ਕਈ ਵਾਰੀ ਕੋਈ ਪਤਾ ਨਹੀਂ ਲੱਗਦਾ, ਗੋਲੀ ਭੁਲੇਖੇ ਨਾਲ ਹੀ ਖਾਧੀ ਖੁੱਦੀ ਆਹੋ ਹੋ ਜਾਂਦੀ ਹੈ।
ਤੇਜ਼ ਹੁੰਦੀ ਕਈ ਵਾਰ ਬੁਖਾਰ ਦਾ।
ਉੱਦਾਂ ਹੋਸ਼ ਆ ਜਾਏਗੀ ਕਿ ਨਹੀਂ?
ਨਹੀਂ, ਕੋਈ ਨਹੀਂ, ਉਹ ਤੇ ਮੈਂ ਮੈਡੀਸਨ ਹੁਣ ਦੇਣ ਲੱਗਾ ਵਾਂ, ਹੋ ਜਾਏਗਾ ਠੀਕ।
ਸ਼ਹਿਰ ਤਾਂ ਨਹੀਂ ਖੜਨ ਦੀ ਲੋੜ?
ਨਹੀਂ, ਕਿਤੇ ਖਾਣ ਦੀ ਲੋੜ ਨਹੀਂ ਆ। ਬਸ ਜਿਹੜੀ ਮੈਂ ਮੈਡੀਸਨ ਦੇਣ ਲੱਗਾ, ਤੁਸੀਂ ਦੋ ਦਿਨ ਲਗਾਤਾਰ ਖਵਾਓ, ਦੋ ਟਾਈਮ ਹੀ ਦਿਓ ਉਹ ਵਾਲੀ ਮੈਡੀਸਨ ਤੇ ਹੋ ਜਾਣਾ ਠੀਕ ਇਹਨਾਂ ਨੇ, ਕੋਈ ਗੱਲ ਨਹੀਂ।
ਆਹ ਟੈਸਟ ਤੇ ਸਾਰੇ ਕਰ ਦਿੱਤੇ ਆ, ਉੱਥੇ ਵੀ ਇਹਨਾਂ ਨੇ ਇਹੋ ਟੈਸਟ ਕਰਨੇ ਨੇ।
ਆਹੋ ਚਲੋ। ਚਲ ਆ ਪਾਣੀ ਫੜ ਲਓ।
ਬਾਕੀ ਮੈਨੂੰ ਇੰਝ ਲੱਗਦਾ ਪਿਆ ਵਾ ਜਿੱਦਾਂ ਇਹਨਾਂ ਨੂੰ ਜ਼ਿਆਦਾ ਹੋਸ਼ ਨਹੀਂ ਨਾ ਆਉਣ ਡਈ। ਇਹਨਾਂ ਕੋਈ ਨੀਂਦ ਨੂੰਦ ਵਾਲੀ ਦਵਾਈ ਤਾਂ ਨਹੀਂ ਖਾਧੀ ਕੋਈ?
ਸਾਡੇ ਕੋਲ ਤੇ ਵਾਂਢੇ ਭਰਾ ਆਈ ਆ, ਪਤਾ ਨਹੀਂ ਇਹਦੀਆਂ ਨਹੁੰਆਂ ਨੇ ਕੀ ਦਿੱਤਾ ਤੇ ਕੀ ਨਹੀਂ ਦਿੱਤਾ।
ਕਈ ਵਾਰ ਬਜ਼ੁਰਗ ਨਾ ਨੀਂਦ ਨੂੰਦ ਨਾ ਆਵੇ ਤੇ ਫਿਰ ਨੀਂਦ ਵਾਲੀ ਗੋਲੀ ਖਾ ਲੈਂਦੇ ਹੁੰਦੇ ਆ। ਇਹਨਾਂ ਲੱਗਦਾ ਨੀਂਦ ਦੀ ਕੋਈ ਓਵਰਡੋਜ਼ ਹੋ ਗਈ ਆ, ਉਹਦੇ ਕਰਕੇ ਨਹੀਂ ਹੋਸ਼ ਆਉਣ ਡਈ। ਬਾਕੀ ਚਲੋ ਕੋਈ ਨਹੀਂ, ਫਿਰ ਵੀ ਹੁਣ ਮੈਂ ਮੈਡੀਸਨ ਤੁਹਾਨੂੰ ਦੇ ਦੇਣੀ ਆ, ਦੋ ਦਿਨ ਦੀ ਦਵਾਈ ਦਿੰਦਾ ਵਾਂ ਤੇ ਦੋਵਾਂ ਦਿਨਾਂ ਬਾਅਦ ਫਿਰ ਮੈਨੂੰ ਦੱਸਿਓ ਤੇ ਕੁਝ ਟੈਸਟ ਵੀ ਕਰਵਾ ਲੈਂਦੇ ਹੋ, ਤੁਹਾਨੂੰ ਮੈਂ ਲਿਖ ਦਿੰਦਾ ਵਾਂ।
ਠੀਕ ਹੈ।
ਆਹ ਵਾਲੀ ਮੈਡੀਸਨ ਦੇਣ ਲੱਗਾ ਵਾਂ, ਇਹ ਸਵੇਰੇ ਸ਼ਾਮ ਦੇ ਦਿਓ ਇਹਨਾਂ ਨੂੰ, ਠੀਕ ਆ?
ਠੀਕ ਹੈ।
ਇਹਦੇ ਨਾਲ ਹੋ ਜਾਣਾ ਜੇ ਠੀਕ ਆ। ਬਾਕੀ ਮੈਂ ਤੁਹਾਨੂੰ ਜਿਹੜੇ ਟੈਸਟ ਲਿਖ ਦੇਣੇ ਆ ਨਾ, ਉਹ ਕਰਵਾ ਲਿਆਇਓ ਫਿਰ, ਤੇ ਜੇ ਕੋਈ ਪ੍ਰੋਬਲਮ ਲੱਗੇਗੀ ਤੇ ਫਿਰ ਉਸ ਹਿਸਾਬ ਦੇ ਨਾਲ ਹੋਰ ਮੈਡੀਸਨ ਦੇ ਦਾਂਗੇ।
ਠੀਕ ਹੈ। ਠੀਕ ਹੈ।
ਹਸਪੀਟਲ ਖੜਨ ਦੀ ਕਿਤੇ ਲੋੜ ਨਹੀਂ ਗੀ, ਠੀਕ ਹੋ ਜਾਣਾ ਵਾ।
ਕਿੰਨੇ ਪੈਸੇ?
ਪੈਸੇ ਪੰਜ ਕੁ ਸੌ ਰੁਪਇਆ ਬਣਿਆ ਜੀ।
ਠੀਕ ਹੈ, ਮੈਂ ਲਿਆਈ।
ਡਾਕਟਰ ਦੀਆਂ ਗੱਲਾਂ ਦਾ ਨਾ ਮੈਂ ਹਿਸਾਬ ਲਾ ਲਿਆ ਵੀ ਬੀਬੀ ਨੂੰ ਕੀ ਹੋਇਆ ਵਾ। ਤੁਹਾਨੂੰ ਵੀ ਕੋਈ ਸਮਝ ਲੱਗੀ ਆ ਕਿ ਨਹੀਂ?
ਮੈਨੂੰ ਤੇ ਇਦਾਂ ਲੱਗਦਾ ਵਾ ਉਹਨਾਂ ਨੇ ਕੋਈ ਨਸ਼ੇ ਵਾਲੀ ਚੀਜ਼ ਖਵਾ ਛੱਡੀ ਇਹਨੂੰ।
ਬਸ ਫਿਰ ਭੂਆ ਜੀ, ਉਹ ਨਸ਼ਾ ਨੁਸ਼ਾ ਕੋਈ ਨਹੀਂ, ਬੀਬੀ ਨੂੰ ਨੀਂਦ ਵਾਲੀਆਂ ਗੋਲੀਆਂ ਦਿੱਤੀਆਂ ਵਾ, ਉਹ ਵੀ ਕਾਫੀ ਜ਼ਿਆਦਾ ਹੀ ਦੇ ਛੜੀਆਂ ਵਾ, ਜਿਹੜੀ ਇੰਨੀ ਹੋਸ਼ ਹੀ ਨਹੀਂ ਕੀਤੀ ਇਹਨਾਂ ਨੇ।
ਹਾਂ ਹਾਏ, ਜੇ ਨਾ ਦਿਹਾੜੀ ਜਾਂਦੇ ਤੇ ਇਹਨੇ ਤਾਂ ਉੱਥੇ ਹੀ ਮਰ ਮੁੱਕ ਜਾਣਾ ਸੀ। ਬੰਦਾ ਪਤਾ ਕਿੰਨਾ ਕਮਜ਼ੋਰ ਹੋ ਜਾਂਦਾ ਜਦੋਂ ਨੀਂਦ ਵਾਲੀਆਂ ਗੋਲੀਆਂ ਦਈਏ, ਤਾਂਹੀਓ ਹੋਸ਼ ਨਹੀਂ ਕਰਨ ਦੇ। ਚੰਗੇ ਵੇਲੇ ਅਸੀਂ ਚੱਲ ਗਏ ਆ ਤੇ ਕੱਢ ਲਿਆਂਦੀ ਆ।
ਸੋਨੂੰ, ਮੈਂ ਤੈਨੂੰ ਪਹਿਲਾਂ ਕਹਿੰਦਾ ਸੀ ਵੀ ਤੇ ਤੁਹਾਡੀ ਬੀਬੀ ਨੂੰ ਕੁਛ ਨਹੀਂ ਹੋਇਆ, ਸਿਰਫ ਇਹਨਾਂ ਦੀਆਂ ਬੇੜੀਆਂ 'ਚ ਵੱਟੇ ਪਏ ਜੋ ਇਹਨਾਂ ਚੰਡਾਲਾਂ ਨੇ ਕੁਛ ਦਿੱਤਾ ਹੀ ਉਹ।
ਫਿਰ ਵੀ ਬਾਪੂ ਜੀ ਬੜਾ ਪਰਮਾਤਮਾ ਦਾ ਸ਼ੁਕਰ ਆ ਜਿਹੜਾ ਟਾਈਮ ਨਾਲ ਆਪਾਂ ਬੀਬੀ ਨੂੰ ਕੱਢ ਲਿਆਏ ਆ ਤੇ ਇੱਥੇ ਇਲਾਜ ਕਰਵਾ ਲਾਂਗੇ। ਡਾਕਟਰ ਸਾਰੀ ਗੱਲ ਦੱਸ ਹੀ ਗਿਆ ਵਾ ਵੀ ਹੋਇਆ ਕੁਛ ਨਹੀਂ ਆ, ਬਸ ਆ ਜਿਹੜਾ ਚੱਕਰ ਬਣਿਆ ਨਾ ਸਾਰਾ ਨੀਂਦ ਦੀਆਂ ਗੋਲੀਆਂ ਦਾ ਇਹੋ ਹੀ ਆ, ਸ਼ਾਮਾਂ ਤੱਕ ਫਰਕ ਪੈ ਜਾਣਾ, ਕੋਈ ਗੱਲ ਨਹੀਂ। ਬਾਕੀ ਕੋਈ ਨਹੀਂ, ਹੁਣ ਆਪਾਂ ਚੱਲਦੇ ਆ, ਜੇ ਲੋੜ ਪਈ ਨਾ ਮੈਨੂੰ ਫੋਨ ਕਰ ਦਿਓ, ਜੇ ਗਾਂਹ ਪਿਛਾਂਹ ਖੜਨਾ ਪਿਆ ਤਾਂ ਮੈਂ ਲੈ ਜਾਊਂਗਾ ਆਣ ਕੇ, ਠੀਕ ਆ?
ਚੱਲ ਪੁੱਤ, ਤੁਹਾਡਾ ਭਲਾ ਹੋਏ ਜਿਨ੍ਹਾਂ ਨੇ ਸਾਨੂੰ ਇੱਥੇ ਤਾਈਂ ਪਹੁੰਚਾਤਾ। ਬਾਕੀ ਇੱਦਾਂ ਉਹਨਾਂ ਦਾ ਵਸਾਹ ਬਿਲਕੁਲ ਨਾ ਖਾਇਓ ਕਿਤੇ, ਹੋਰ ਨਾ ਹੋਏ ਤੁਹਾਨੂੰ ਕਿਤੇ ਸੱਟ ਫੇਟ ਹੀ ਲਾ ਦੇਣਾ।
ਬਾਪੂ ਜੀ ਤੁਸੀਂ ਇੱਕ ਗੱਲ ਦੀ ਫਿਕਰ ਨਾ ਕਰੋ, ਮੈਂ ਧਿਆਨ ਰੱਖੂੰਗਾ। ਬਾਕੀ ਦਿਹਾੜੀ ਡੰਗ ਤੇ ਉਹਨਾਂ ਜੇ ਇਦਾਂ ਕਰਨਾ ਹੀ ਵਿਸ ਘੋਲਣੀ ਆ, ਪਰ ਤੁਸੀਂ ਬੇਫਿਕਰ ਹੋ ਜਾਓ। ਚਲੇ ਜੀਤਾ ਫਿਰ?
ਚਲੋ ਚਲੋ।
ਚਾਹ ਪੀ ਲਓ ਘੁੱਟ।
ਚਲੋ ਚੰਗਾ ਜੀ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਨਹੀਂ ਨਹੀਂ ਚਾਹ ਦੀ ਲੋੜ ਨਹੀਂ ਭੂਆ ਜੀ।
ਗੱਲਾਂ ਬਾਤਾਂ ਦੇ ਵਿੱਚ ਬਸ ਚਾਹ ਵੀ ਨਹੀਂ ਬਣਾਈ ਗਈ।
ਨਾ ਨਾ, ਬਸ ਤੁਸੀਂ ਹੁਣ ਆਪਣਾ ਧਿਆਨ ਰੱਖਿਓ ਤੇ ਇਹਨਾਂ ਦਾ ਧਿਆਨ ਰੱਖਿਓ।
ਨਹੀਂ ਕੋਈ ਗੱਲ ਨਹੀਂ, ਹੁਣ ਤੇ ਮੈਂ ਇਹਨਾਂ ਤੇ ਰਹਿਣਾ ਵਾ, ਹੋਰ ਮੈਂ ਕੀ ਕਰਨਾ।
ਚਲੋ ਠੀਕ ਹੈ, ਚੰਗਾ ਭੂਆ ਜੀ।
ਆਜੋ ਆਜੋ ਭਾਜੀ,
ਆਜੋ ਆਜੋ ਸਾਹਿਬ ਜੀ, ਆਹੋ ਘਰ ਆ।
ਆਜੋ ਆਜੋ ਭਾਜੀ, ਆ ਵੇਖ ਲਓ ਇੱਥੇ ਹੀ ਜੇ, ਅਸੀਂ ਝੂਠ ਨਹੀਂ ਜੇ ਬੋਲਦੇ।
ਹੁਣ ਕਿੱਥੇ ਚੱਲਿਆ ਵਾ ਹੈ? ਉੱਥੋਂ ਤਾਂ ਬੜੀ ਛੇਤੀ ਬੀਬੀ ਨੂੰ ਚੁੱਕ ਕੇ ਲਿਆਂਦਾ ਸਾਨੂੰ ਧੱਕੇ ਮਾਰ ਕੇ ਘਰੋਂ। ਭਾਜੀ ਕਰੋ ਇਹਨਾਂ ਨਾਲ ਗੱਲ।
ਮੌਕੇ ਤੇ ਆ ਗਏ ਆ, ਹੁਣੇ ਹੀ ਭੱਜ ਚੱਲੇ ਸੀ ਨਾ, ਬਾਅਦ ਚੋਂ ਫੇਰ ਲੱਭਦੇ ਰਹਿਣਾ।
ਉਹ ਭੱਜਣ ਨਹੀਂ ਸੀ ਕਿਤੇ ਵੀ ਲੱਗੇ, ਇਹ ਕਾਗਜ਼ ਪੱਤਰ ਬਣਾਉਣ ਡਿਆ ਪੈਲੀ ਦੇ ਆਪਣੇ ਨਾਂ ਤੇ ਕਰਾਉਣ ਨੂੰ। ਆਪਾਂ ਵੀ ਇਸੇ ਕਰਕੇ ਪੁਲਿਸ ਲਿਆਂਦੀ ਆਪਣੇ ਨਾਲ।
ਆ ਵੇਖ, ਨਾਲੇ ਚੋਰ ਤੇ ਨਾਲੇ ਚਤਰ ਹੈ।
ਆਹ ਵੇਖ ਲਓ,
ਤੂੰ ਤਾਂ ਚੁੱਪ ਹੀ ਕਰ ਜਾ। ਤੂੰ ਜਿਹੜੀ ਅੱਜ ਕੀਤੀ ਆ ਨਾ ਇਹਨਾਂ ਦੇ ਨਾਲ,
ਇਹਨੇ ਮੈਨੂੰ ਇੰਨਾ ਕੁੱਟਿਆ ਨਾ ਇਸ ਜਨਾਨੀ ਨੇ, ਗੁੱਝੀਆਂ ਸੱਟਾਂ ਮਾਰੀਆਂ, ਮੇਰੇ ਗਲ ਤੇ ਹਲੇ ਵੀ ਨਿਸ਼ਾਨ ਹੈਗੇ ਆ, ਇਹ ਮੈਨੂੰ ਮਾਰ ਦੇਣ ਲੱਗੀ ਸੀ।
ਆਹ ਵੇਖ ਲਓ ਕਿੱਦਾਂ ਨੀਲ ਪਏ ਆ।
ਹੁਣ ਵੀ ਮਾਰ, ਹੁਣ ਵੀ ਲਾ ਹੱਥ।
ਬਾਪੂ ਜੀ ਤੁਸੀਂ ਆਓ ਇੱਧਰ ਆ ਕੇ ਦੱਸੋ, ਕਰੋ ਸਾਰੀ ਗੱਲ।
ਆਹ ਆਹ ਜਿਹੜੀ ਸਾਡੀ ਭੂਆ
ਸਾਡੇ ਬਾਪੂ ਨੂੰ
ਮੇਰੀ ਗੱਲ ਸੁਣ।
ਪੈਲੀ ਨਾ ਕਰਾਉਣਾ ਚਾਹੁੰਦੀ ਆ।
ਇਹਨਾਂ ਨੇ ਧਮਕਾਇਆ, ਸਾਡੇ ਬਾਪੂ ਨੂੰ ਧਮਕਾਇਆ ਇਹਨਾਂ ਨੇ।
ਮੇਰੀ ਗੱਲ ਸੁਣ, ਪਹਿਲਾਂ ਜਾ ਕੇ ਵੇਖੋ ਭਾਜੀ, ਤੇ ਕੀ ਹਾਲਤ ਬਣਾਈ ਹੈ ਮਾਤਾ ਦੀ।
ਸਤਿ ਸ਼੍ਰੀ ਅਕਾਲ ਬਾਪੂ।
ਇਹਨਾਂ ਨੂੰ ਆਪਣੀਆਂ ਗੁੱਝਾਂ ਸੱਟਾਂ ਲੱਭ ਗਈਆਂ ਗੁੱਜੀਆਂ, ਆ ਮਾਤਾ ਦੀਆਂ ਗੁੱਝੀਆਂ ਸੱਟਾਂ ਵੇਖੋ ਕਿੱਦਾਂ
ਬਿਰਧ ਮਾਂ ਹੈ।
ਸਾਡੇ ਮਾਈ ਬਾਪੂ ਨੂੰ ਕੁਛ ਨਹੀਂ ਪਤਾ ਲੱਗਦਾ, ਇਹਨਾਂ ਨੇ ਰਲ ਮਿਲ ਕੇ ਤਿੰਨਾਂ ਨੇ ਇਹਨਾਂ
ਲੱਗੀਆਂ।
ਬੀਬੀ, ਰੌਲਾ ਨਾ ਪਾਓ, ਬਹਿ ਕੇ ਗੱਲ ਕਰੋ।
ਨੂੰ ਸ਼ਦਾਈ ਕੀਤਾ ਜੇ।
ਉੱਥੇ ਬਹਿ ਕੇ ਗੱਲ ਕਰੋ, ਰੌਲਾ ਨਾ
ਇੱਧਰ ਭਾਜੀ,
ਕਰੋ ਗੱਲ
ਪਾਓ।
ਇੱਧਰ ਆਓ, ਤੁਹਾਨੂੰ ਦੱਸੀਏ
ਸਭ ਕੁਝ ਝੂਠ ਬੋਲਣ ਡਈਆਂ
ਅੱਜ।
ਗੁੱਜੀਆਂ ਸੱਟਾਂ ਕਹਿੰਦੇ ਕਿਹਨੂੰ ਆ।
ਜੀ।
ਇੱਧਰ ਮਾਤਾ ਵਿਚਾਰੀ ਤੇ ਨੀਲ ਪਾਇਆ ਤੇ ਇਹਨਾਂ ਨੂੰ ਆਪਣੀਆਂ ਸੱਟਾਂ ਦੀ ਪਈ ਆ।
ਆ ਵੇਖੋ ਹਾਲਤ, ਵੇਖੋ
ਵੇਖੋ ਜੀ ਜਰਾ
ਆ
ਸਹੀ ਇਹਨਾਂ ਦੀ ਹਾਲਤ।
ਬਾਜੀ ਹੁਣ।
ਵੇਖੋ ਹੋਸ਼ ਹੀ ਆ, ਵੇਖੋ ਕਿੱਦਾਂ ਨੀਲ ਪਏ ਧੌਣ ਤੇ, ਆ ਵੇਖੋ।
ਇਹ ਕਿੰਨੇ ਪਾਇਆ?
ਕੁਛ ਛੱਡਿਆ ਹੀ ਨਹੀਂ ਇਹਦੀਆਂ ਨਹੁੰਆਂ ਨੇ।
ਇਹ ਇਹਨਾਂ ਨੇ ਪਾਇਆ ਚੰਡਾਲਾਂ ਨੇ, ਹੋਰ ਕਿਹਨੇ ਪਾਉਣੇ?
ਮਾਤਾ ਨੂੰ ਕੀ ਹੋਇਆ ਇਹਨੇ ਨੀਲ ਪਾਏ ਦੇ?
ਝੂਠ ਬੋਲਦੇ ਸਾਰਾ ਸਰਾਸਰ ਝੂਠ ਬੋਲਦੇ।
ਵੇ
ਇਹ ਤਿੰਨੇ ਰਲੇ ਆਪਸ ਵਿੱਚ, ਇਹਨਾਂ ਨੇ ਸਾਡੇ ਬਾਪੂ ਨੂੰ ਵੀ ਲੜਾਇਆ ਨਾਲ।
ਹੁਣ ਇਹਨਾਂ ਦੇ ਕਿੱਦਾਂ ਮੂੰਹ ਸੁੱਟਣੇ
ਤੁਸੀਂ ਦੱਸੋ ਬਾਪੂ ਜੀ, ਕੀ ਗੱਲ ਜੇ?
ਗੱਲ ਮੈਂ ਤੁਹਾਨੂੰ ਸ- ਸਹੀ ਦੱਸਾਂ, ਇਹ ਆਂਦੇ ਆ ਵੀ ਪੈਲੀ ਛੇ ਨਾ ਸਾਨੂੰ ਮਿਲ ਜਵੇ ਤੇ ਫਿਰ ਸਾਂਭਣ ਨੂੰ ਮੈਂ ਕੌਣ ਇਹ ਹੋਊਗਾ ਵੀ ਸਾਂਭਣਾ ਇਹਨਾਂ ਵਾ, ਹੋਰ ਕਿਸੇ ਨੇ ਸਾਂਭਣਾ?
ਠੀਕ ਆ। ਮਾਤਾ ਨੂੰ ਹੋਇਆ ਕੀ ਜਿਹੜੇ ਇੰਨੇ ਨੀਲ ਪਏ ਆ ਤੇ ਇਹਦਾ ਕੀ ਚੱਕਰ ਇਹਦਾ? ਸਾਰੀ ਗੱਲ ਦੱਸੋ ਮੈਨੂੰ।
ਇਹਨਾਂ ਕੇ ਜਿਹੜੀ ਅਸਲ ਗੱਲ ਵਾ ਨਾ, ਉਹ ਮੇਰੀ ਸੁਣ ਲਓ।
ਉਹ ਦੂਜੀ ਕਿੱਥੇ ਆ? ਵੇਖ ਨਿੱਕੀ ਨੂੰ।
ਇਹਨਾਂ ਸਾਨੂੰ ਇੱਕ ਨੂੰ ਤੇ ਕਰਤਾ ਇਹਦੇ ਵੱਲ, ਮੈਨੂੰ ਇਹ ਇਹਦੇ ਵੱਲ ਕਰਤਾ ਤੇ ਇਹਨੂੰ ਕਰਤਾ ਉਧਰ। ਇਹ ਨਾ ਤੇ ਰੋਟੀ ਨਾ ਪਾਣੀ, ਪਤਾ ਨਹੀਂ ਵੀ ਕਿੰਨੀ
ਲੈ ਹੈ ਪਾਪਾ ਝੂਠ ਹੀ ਬੋਲੀ ਜਾਂਦਾ ਵਾ, ਇੰਨੀ ਸੇਵਾ ਕਰੀਦੀ।
ਨਹੀਂ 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 ਬੋਲਾਂ ਤੇ ਮੈਂ ਫਿਰ ਦੱਸਦੀ ਆ ਨਾ, ਮੈਂ ਮੈਂ ਦੱਸਦੀ ਨਾ ਸੱਚੀ ਗੱਲ, ਮੈਂ ਦੱਸਦੀ ਝੂਠ ਮੈਂ।
ਇੱਕ ਜਣਾ ਬੋਲੋ, ਇੱਕ ਤੁਹਾਨੂੰ ਗੱਲ ਕਰ ਲਓ, ਤੁਹਾਨੂੰ ਮੌਕਾ ਦੇਵਾਂਗੇ। ਤੁਹਾਨੂੰ ਚੁੱਪ ਚੁੱਪ ਚੁੱਪ, ਉਹਨੂੰ ਗੱਲ ਕਰ ਲਓ।
ਉਹ ਵਿਚਾਰੀ ਬਿਰਧ ਵਾ, ਉਹਨੂੰ ਕਦੀ ਧੱਕੇ ਮਾਰ ਕੇ, ਕਦੀ ਇਹਨੂੰ ਕੁਛ, ਕਦੀ ਕੁਛ। ਕੰਧ ਵੇਖੋ ਤੇ ਕਿੱਡੀ ਕਿੱਡੀ ਇਹਨਾਂ ਉੱਚੀ ਕਰਤੀ, ਸਾਨੂੰ ਇੱਕ ਦੂਜੇ ਨੂੰ ਵੇਖਣ ਵੀ ਨਹੀਂ ਦਿੰਦੇ। ਹਾਰ ਕੇ ਮੈਂ ਉਹ ਉਹ ਮੁੰਡੇ ਨਾਲ ਕੀਤੀ ਸਾਰੀ ਗੱਲ। ਮੈਂ ਕਿਹਾ ਵੀ ਸਾਡੀ ਸਾਡੀ
ਆਹੋ, ਪਵਾੜੇ ਦੀ ਜੜ ਹੀ ਉਹ ਮੁੰਡਾ ਆ।
ਬੀਬਾ ਚੁੱਪ ਕਰ ਜਾ, ਤੈਨੂੰ ਮੌਕਾ ਦਿੰਦੇ।
ਸਾਡੀ ਹਾਲਤ ਬਹੁਤ ਮੰਦੀ ਆ, ਤੂੰ ਸਾਡਾ ਥੋੜ੍ਹਾ ਜਿਹਾ ਸਾਥ ਦੇ। ਉਹਨੂੰ ਵਿਚਾਰੇ ਨੇ ਸਾਰੀਆਂ ਸੁਣੀਆਂ, ਸੁਣ ਕੇ ਤੇ ਅਸੀਂ ਫੇਰ ਆਖਿਆ ਵੀ ਇੱਦਾਂ ਨਹੀਂ ਇਹਨਾਂ ਨੇ ਲੰਘਣ ਲੁੰਘਣ ਜਿੱਦੇ ਦੋਲੇ ਮਾਰੇ ਦੋਵਾਂ ਗੇਟਾਂ ਨੂੰ, ਨਾ ਮੈਨੂੰ ਲੰਘਣ ਦਿੰਦੇ ਸੀ ਤੇ ਨਾ ਇਹਨੂੰ ਕਿਸੇ ਬੰਨੇ।
ਬਾਪੂ
ਜੇ
ਤੁਸੀਂ ਦੱਸੋ ਜਿੰਦੇ ਮਾਰੇ ਗੇਟਾਂ ਨੂੰ?
ਭਾਜੀ ਇਹ ਸਾਰਾ ਝੂਠ ਬੋਲਣ ਦੇ, ਸਾਨੂੰ ਫਸਾਉਣ ਦੇ।
ਮੈਂ ਖੁਦ ਮੈਂ ਖੁਦ ਗਈ ਆ ਤੇ ਇਧਰਲਾ ਗੇਟ ਬੰਦ।
ਤੁਸੀਂ ਕੀ ਲੱਗਦੇ ਇਹਨਾਂ ਦੇ?
ਇਹੋ ਹੀ ਤੇ ਭੂਆ ਰਲੀ ਆ ਨਾਲ, ਇਹੋ ਹੀ ਭੂਆ ਜਿਹੜੀ ਇਹ ਪੈਲੀ
ਮੈਂ ਇਹਨੂੰ- ਇਹਦੀ ਮੇਰੇ ਭਰਾ ਵਾ ਮੇਰਾ, ਇਹ ਮੇਰੇ ਪੁੱਤ।
ਮੇਰੀ
ਚਾਹੁੰਦੀ ਆ ਪੈਲੀ।
ਉਹ ਪੈਲੀ ਭੈਣਾ ਅਸੀਂ ਕਿੱਥੇ ਚਾਹੁੰਦੇ ਆ?
ਸਾਹਿਬ ਜੀ, ਮੈਂ ਤੁਹਾਨੂੰ ਗੱਲ ਦੱਸਾਂ ਸੱਚੀ, ਤੁਹਾਨੂੰ ਅੱਗੇ ਵੀ ਸੱਚ
ਅਸੀਂ ਤੇ ਇਹਨਾਂ ਨੂੰ
ਚਲੋ ਠੀਕ ਹੈ,
ਦੱਸਿਆ ਵਾ।
ਚਾਹੁੰਦੇ ਆ।
ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਇਹਨਾਂ ਨੂੰ ਪੁੱਛੋ ਮਾਤਾ ਨੂੰ ਕਿਹੜੇ ਹਿਸਾਬ ਨਾਲ ਉੱਥੋਂ ਘਰ- ਘਰੋਂ ਕੱਢ ਕੇ ਲਿਆਏ, ਜਦੋਂ ਖਿੱਚਾ ਧੂਈ ਕੀਤੀ, ਬਜ਼ੁਰਗ ਸਰੀਰ ਆ ਤੇ ਨੀਲ ਇਹਨਾਂ ਨੇ ਆਪ ਪਾਤੇ ਆ।
ਪੌੜੀ
ਅਸੀਂ ਅਸੀਂ ਡਾਕਟਰ ਨੂੰ ਸੱਦਿਆ ਇੱਥੇ, ਉਹ ਆਂਦੇ ਵੀ ਇਹਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਗਈਆਂ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ।
ਕਿਹੜਾ
ਸਾਰੇ ਟੈਸਟ ਹੋਏ ਆ,
ਨੀਂਦ
ਡਾਕਟਰ ਸੱਦਿਆ ਇੱਥੇ ਲਿਆਓ
ਜਾ,
ਦੀਆਂ ਗੋਲੀਆਂ ਕਿੰਨੇ ਦੇ ਦਿੱਤੀਆਂ ਫਿਰ?
ਹੁਣੇ, ਮੈਂ ਪੁੱਛਦੀ ਨਾ ਕਿਹੜਾ।
ਇੰਨਾ ਕੁਫਰ ਨਾ ਤੋਲ।
ਆਹ ਵੇਖ ਲਓ, ਤੁਹਾਡੇ ਸਾਹਮਣੇ ਇਦਾਂ ਬੋਲਣ ਦੇ ਆ।
ਦਵਾਈ ਕਿੱਥੇ ਆ? ਜੇ ਮਾਤਾ ਬਿਮਾਰ ਹੈ, ਦਵਾਈ ਕਿੱਥੇ ਆ?
ਦਵਾਈ ਹੁਣ ਲਿਆਂਦੀ ਲਿਆਇਓ
ਸਾਰੇ
ਲਿਆਓ,
ਇਹ ਚੈੱਕ ਕਰਾ
ਭੂਆ ਜੀ ਦਵਾਈ।
ਵਿਖਾਓ ਦਵਾਈ।
ਲੈਨੇ ਦਵਾਈ।
ਸਾਰੇ ਟੈਸਟ ਹੋਏ ਆ, ਸਾਰੇ ਟੈਸਟ
ਆਹ ਅਸੀਂ ਦਵਾਈ ਹੁਣ
ਬਾਕੀ
ਹੋਏ ਇਹਨਾਂ ਦੇ।
ਲਿਆਂਦੀ ਦਿੱਤੀ ਆ।
ਜਿਹੜੀ ਗੱਲ ਸਹੀ ਉਹ ਕਰੋ, ਨਹੀਂ ਤਾਂ ਦੋਵਾਂ ਤੇ ਕਾਰਵਾਈ ਹੋਣੀ ਜੇ।
ਨਾ ਨਾ, ਆਪਾਂ ਕੋਈ ਝੂਠ ਬੋਲਦੇ ਹੀ ਨਹੀਂ ਆ।
ਭਾਜੀ ਆ ਵੇਖੋ ਜੀ, ਤੁਹਾਡੇ ਗਾੜੀ ਹੱਥ ਜੋੜਦੇ ਸੀ, ਬੜੇ ਗਰੀਬ ਬੰਦੇ ਆ,
ਸਾਹਿਬ ਜੀ ਸੱਚ
ਉਹਦੇ ਨੀਲ ਕਿੱਦਾਂ ਪਾਇਆ?
ਆਪਾਂ ਤੇ ਰੋਜ਼ ਹੀ ਮਾਂ ਰੋਟੀ ਦੋ ਟਾਈਮ ਦੀ ਪਕਾ ਕੇ
ਸਾਨੂੰ ਇਹ ਫਸਾਉਣ ਦੇ।
ਆ ਜਿਹੜੀ ਆ ਨਾ, ਆ
ਖਾਣ ਡੇ ਆ ਕਿਤੇ।
ਆ ਵੇਖ ਲਓ, ਤੁਹਾਡੇ ਹੁੰਦਿਆਂ ਚਬਰ ਚਬਰ ਕਰੀ ਜਾਂਦੀਆਂ।
ਜਿਹੜੀ ਜੰਡਾਲ ਆ, ਇਹ ਸਾਰਾ ਕਸੂਰ ਇਹਦਾ ਹੀ।
ਭਾਜੀ ਮੇਰੀ ਗੱਲ ਸੁਣੋ, ਲੜਾਈਆਂ ਕਿਹਦੇ ਘਰ ਨਹੀਂ ਹੁੰਦੀਆਂ? ਤੁਹਾਡੇ ਘਰ ਵੀ ਤੇ ਹੁੰਦੀਆਂ ਹੀ ਹੋਣਗੀਆਂ। ਆਹ ਵੇਖੋ, ਆਹ ਮਾੜੀ ਮੋਟੀ ਲੜਾਈ ਦੇ ਚੱਕਰਾਂ 'ਚ ਇਹਨਾਂ ਨੇ ਇੱਥੇ ਲੈ ਆਂਦਾ ਸਾਡੀ ਬੀਬੀ ਨੂੰ।
ਬੀਬੀ, ਲੜਾਈ ਸਾਡੇ ਘਰ ਹੀ ਹੁੰਦੀ, ਪਰ ਇਹਦੇ ਵਾਂਗੂ ਮਾਤਾ ਨੂੰ ਨੀਲ ਨਹੀਂ ਪਏ ਹੁੰਦੇ।
ਉਹ ਅਸੀਂ ਨਹੀਂ ਪਾਏ, ਸਾਡਾ ਤੇ ਝੂਠਾ ਨਾਂ ਲਾਉਣ ਡੇ ਆ। ਇਹਨਾਂ ਨੇ ਰਲ ਮਿਲ ਕੇ ਸਾਡੇ ਬਾਪੂ ਨੂੰ ਵੀ ਚੁੱਕਣਾ ਦਿੱਤੀ ਆ ਪੂਰੀ, ਸਾਡੇ ਖਿਲਾਫ ਭੜਕਾਉਂਦੇ ਆ। ਆ ਨਿੱਕੀਆਂ ਮੋਟੀਆਂ ਗੱਲਾਂ ਬਾਤਾਂ ਦੀ ਹੁੰਦੀਆਂ ਰਹਿੰਦੀਆਂ ਘਰ ਦੇ ਵਿੱਚ।
ਬੀਬੀ, ਹੁਣੇ ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ।
ਤੁਹਾਨੂੰ ਦੱਸੀ
ਬਾ- ਅਹ ਬਾਪੂ ਜੀ ਤੇ ਭੈਣ ਜੀ, ਤੁਸੀਂ ਆਓ ਇੱਕ ਮਿੰਟ, ਮੇਰੀ ਗੱਲ ਸੁਣੋ।
ਬਾਜੀ, ਮੇਰੀ ਗੱਲ ਸੁਣੋ।
ਤੁਹਾਡੇ ਤੁਸੀਂ ਤੁਹਾਡੀਆਂ ਮੈਂ ਸੁਣ ਕੇ ਆਇਆ ਨਾ।
ਵੇਖੋ, ਜੇ ਅਸੀਂ ਸੱਦਿਆ ਤੇ ਅਸੀਂ ਤੁਹਾਨੂੰ ਤਾਂ ਹੀ ਸੱਦਿਆ।
ਇਹਨਾਂ ਨੂੰ ਮੌਕਾ ਦਿਓ।
ਇਹਨਾਂ ਨੇ ਸੱਦ ਲਿਆ।
ਇਹਨਾਂ ਨੂੰ ਮੌਕਾ ਦਿਓ। ਚੁੱਪ ਕਰਾ ਯਾਰ ਇਹਨਾਂ ਨੂੰ।
ਇਹਨਾਂ ਕਿੱਥੇ ਬੋਲਣਾ, ਚੁੱਪ ਕਰ।
ਲੈ, ਅਸੀਂ ਪੁੱਛ ਲਿਆ ਨਹੀਂ ਸਾਡੇ ਨਾਲ।
ਚਲੋ ਭੈਣ ਜੀ,
ਦੋ ਮਿੰਟ ਚੁੱਪ ਕਰੋ, ਗੱਲ ਕਰ ਲੈਣ ਦਿਓ।
ਤੁਸੀਂ ਸੱਦ ਲਾ ਕੀ ਤੁਹਾਡੇ ਵੱਲੋਂ
ਭਾਜੀ, ਭਾਜੀ।
ਕਵਾ ਰੌਲੀ ਪਾਈ ਜਾਂਦੀ।
ਭਾਜੀ,
ਮੇਰੀ ਇੱਕ ਗੱਲ ਸੁਣ ਕੇ ਜਾਇਓ। ਇਹ ਕਹਿੰਦੇ ਆ ਨਾ ਕਿ ਇਹਨੂੰ ਵੀ ਨਾਲ ਆ, ਪਹਿਲਾਂ ਪੁੱਛੋ ਇਹਨਾਂ ਨੂੰ, ਪੁੱਛੋ ਜਾਂ ਇਹਨਾਂ ਨੂੰ ਪੁੱਛੋ, ਇਹ ਦੋਵੇਂ ਜੀ ਇਹਨਾਂ ਦੇ ਕੀ ਲੱਗਦੇ ਆ?
ਤੁਸੀਂ ਤੁਹਾਡੀਆਂ ਮੈਂ ਸੁਣ ਲਈਆਂ ਨਾ।
ਨਹੀਂ ਨਹੀਂ, ਪਹਿਲਾਂ ਇਹਨਾਂ ਨੂੰ ਪੁੱਛੋ ਇਹ ਕੀ
ਕਾਵਾਂ ਰੌਲੀ ਬੰਦ ਕਰੋ।
ਆਪੇ ਪੁੱਛ ਲੈਣਾ ਉਹਨਾਂ ਨੇ, ਤੁਸੀਂ ਦੋ ਮਿੰਟ ਸਬਰ ਕਰਕੇ ਰੁਕੋ।
ਕਾਵਾਂ ਰੌਲੀ ਬੰਦ ਕਰੋ। ਕਾਵਾਂ ਰੌਲੀ ਬੰਦ ਕਰੋ ਆਪਣੀ।
ਸਾਡੀ ਪੈਲੀ ਸਾਡੇ ਨਾਲ ਆਪਣੇ ਨਾਲ ਕਰਾਈ ਜਾਵੇ।
ਚਲੋ ਜੀ ਹਾਂਜੀ, ਚੁੱਪ ਕਰ ਜਾਓ।
ਇੱਥੇ ਤੱਕ ਪੰਜਾਬ ਨੇ ਸਾਡਾ ਘਰ ਟੁੱਟਿਆ। ਇੰਨੇ ਇੰਨੇ ਆਹ ਵਾਲੀ ਜਿਹੜੀ ਆ।
ਲੇਡੀ ਪੁਲਿਸ ਨੂੰ ਫੋਨ ਕਰ ਪਹਿਲਾਂ, ਇਹਨਾਂ ਨੂੰ ਬਿਠਾ ਉੱਥੇ।
ਜੇ ਸਾਡੀ ਜ਼ਮੀਨ ਤੂੰ ਲੈ ਲੇਂਗੀ ਨਾ, ਪਜੜੀ ਤੈਨੂੰ ਵੀ ਨਹੀਂ ਆ, ਵੇਖੀ ਸਹੀ।
ਉਹ ਬੀਬੀ, ਚੁੱਪ ਕਰ, ਰੌਲਾ ਨਾ ਪਾ। ਕਾਵਾਂ ਰੌਲੀ ਪਾਈ ਤੁਸੀਂ, ਡੂਢ ਘੰਟਾ ਹੋ ਗਿਆ ਤੁਹਾਨੂੰ, ਪਹਿਲਾਂ ਥਾਣੇ ਜਾ ਕੇ ਕਾਵਾਂ ਰੌਲੀ ਪਾਈ ਆ। ਜੇ ਹੁਣ ਬੋਲੀਏ ਨਾ, ਜੋਤੀ, ਲੇਡੀ ਪੁਲਿਸ ਨੂੰ ਬੁਲਾ, ਇਹਨਾਂ ਨੂੰ ਗੱਡੀ 'ਚ ਬਿਠਾ, ਕਿਸੇ ਦੀ ਗੱਲ ਨਹੀਂ ਕਰਨ।
ਨਹੀਂ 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 ਸਾਹਿਬ ਜੀ, ਤੁਸੀਂ ਕਰੋ, ਪੁੱਛ ਲਓ ਇਹਨਾਂ ਨੂੰ ਜੋ ਪੁੱਛਣਾ।
ਚਲੋ।
ਚਲੋ ਭੈਣ ਜੀ, ਬਾਪੂ ਜੀ, ਆਓ ਦੱਸੋ ਮੈਨੂੰ।
ਆਪਣੇ ਬਿਆਨ ਦਿੱਤੇ ਆ ਨਾ, ਤੁਹਾਨੂੰ ਸਾਡੇ ਤੇ ਵਿਸ਼ਵਾਸ ਹੈ।
ਉਹ ਸਾਰੀ ਗੱਲ ਸੁਣਾਂਗੇ ਇੱਥੇ, ਪਿੱਛੇ ਹੋ ਤੁਸੀਂ, ਪਿੱਛੇ ਹੋ।
ਮੈਂ ਤਾਂ ਕਹਿੰਦਾ ਇਹਦੇ ਚਾਰ ਡੰਡੇ ਮਾਰੋ ਵੇਖ।
ਅੱਛਾ ਬਾਪੂ ਜੀ, ਆਹ ਗੱਲ ਆ। ਤੁਹਾਡੀ ਮੈਂ ਗੱਲ ਸਾਰੀ ਸੁਣ ਲਈ ਆ, ਮੈਨੂੰ ਸਮਝ ਵੀ ਲੱਗ ਗਈ ਆ। ਤੁਸੀਂ ਜਾਓ ਤਾਂ ਉਹਨਾਂ ਤਿੰਨਾਂ ਨੂੰ ਅੰਦਰ ਭੇਜੋ।
ਚਲੋ ਕੋਈ ਨਹੀਂ ਭਾਜੀ, ਭੇਜ ਦੇ।
ਭੇਜੋ ਭੇਜੋ ਜਲਦੀ ਉਹਨਾਂ ਨੂੰ। ਆ ਜੋਤੀ, ਇਹਨਾਂ ਲੈ ਗਿਆ ਤਿੰਨਾਂ ਨੂੰ।
ਹਾਂਜੀ।
ਆਓ ਬੈਠੋ ਬੈਠੋ ਇੱਧਰ।
ਹਾਂਜੀ ਸਾਹਿਬ ਜੀ।
ਹਾਂਜੀ।
ਹਾਂ ਵੀ ਮਿੱਤਰਾ, ਸੁਣ ਮੈਂ ਉਹਨਾਂ ਦੀਆਂ ਵੀ ਲਈਆਂ ਤੇ ਸੁਣ ਮੈਂ ਤੁਹਾਡੀਆਂ ਵੀ ਲਈਆਂ ਜਦੋਂ ਤੁਸੀਂ ਥਾਣੇ ਗਏ ਸੀ। ਹੁਣ ਮੈਨੂੰ ਨਾ ਬੰਦੇ ਦੇ ਪੁੱਤਾਂ ਨੂੰ ਸੱਚੀ ਗੱਲ ਦੱਸੋ ਇਹ ਹੈਗੀ ਆ।
ਤੇ ਸੱਚੀ ਗੱਲ ਤਾਂ ਕਿੰਨੀ ਕੁ ਵਾਰੀ ਆਪਾਂ ਦੱਸੀਏ, ਅੱਗੇ ਵੀ ਬਥੇਰੀ ਵਾਰੀ ਗੱਲ ਦੱਸ ਦਿੱਤੀ ਆ।
ਬੀਬਾ ਤੂੰ ਕੋਈ ਜ਼ਿਆਦਾ ਹੀ ਨਹੀਂ ਬੋਲਦੀ?
ਨਹੀਂ ਨਹੀਂ, ਹੁਣ ਆਪਾਂ ਫੇਰ ਕੋਈ ਗੱਲ ਕਰਾਂਗੇ, ਸਾਡੇ ਮੂੰਹ ਕੋਈ ਵੱਧ ਘੱਟ
ਚੁੱਪ ਕਰਦਾ, ਬੋਲਣਾ ਨਹੀਂਗਾ। ਤੂੰ ਦੱਸ ਗੋਂਗੋਟਾ ਬਣਿਆ।
ਚੁੱਪ ਕਰ, ਮੈਂ ਕਰਦਾ।
ਉੱਥੇ ਤੂੰ ਰੌਲਾ ਪਾਈ ਜਾਂਦਾ ਤੂੰ ਵੀ।
ਜਿਹੜੀਆਂ ਦੱਸੀਆਂ ਤੁਹਾਨੂੰ ਅੱਗੇ, ਉਹੀ ਸਾਹਿਬ ਜੀ ਸੱਚੀਆਂ ਗੱਲਾਂ ਆ, ਅਸੀਂ ਕੋਈ ਝੂਠ ਨਹੀਂ ਬੋਲਿਆ। ਹੁਣ ਸਾਨੂੰ ਕੀ ਪਤਾ ਉਹਨਾਂ ਨੇ ਤੁਹਾਨੂੰ ਕੀ ਝੂਠ ਝਾਠ ਬੋਲਤਾ ਆ।
ਮੈਨੂੰ ਤਾਂ ਉਹੋ ਜਿਹਾ ਕੋਈ ਲੱਗਦਾ ਨਹੀਂ ਆ।
ਭਾਜੀ, ਤੁਸੀਂ ਇੱਥੇ ਦਬਕੇ ਮਾਰ ਮਾਰ ਕੇ ਸਾਨੂੰ ਡਰਾਓ ਨਾ।
ਦਬਕੇ ਕਿਹੜੀ ਗੱਲ ਦੇ ਮਾਰਨੇ ਆ? ਜੋ ਸੱਚ ਆ ਉਹ ਸੱਚ ਹੀ ਰਹਿੰਦਾ।
ਮੈਨੂੰ ਤਾਂ ਲੱਗਦਾ ਤੁਸੀਂ ਇਹਨਾਂ ਨਾਲ ਰਲ ਗਏ ਜੇ ਆ ਕੇ।
ਬੀਬਾ ਚੁੱਪ ਕਰਕੇ ਬਹਿ ਜਾ, ਰੋਜ਼ ਸਾਡਾ ਤੁਹਾਡੇ ਵਰਗੇ ਨਾਲ ਵਾਹ ਪੈਂਦਾ ਵਾ। ਜੋਤੀ, ਤੈਨੂੰ ਮੈਂ ਕਿਹਾ ਲੇਡੀ ਪੁਲਿਸ ਬੁਲਾ, ਬੁਲਾਈ ਹੋ?
ਨਹੀਂ ਸਰ, ਉਹ ਸ਼ਾਂਤ ਹੋ ਗਏ ਕਿ ਫਿਰ ਮੈਂ ਕੀ।
ਲੇਡੀ ਪੁਲਿਸ ਬੁਲਾ, ਨਾਲ ਐਂਬੂਲੈਂਸ ਨੂੰ ਫੋਨ ਕਰ।
ਨਹੀਂ ਨਹੀਂ, ਮੇਰੀ ਗੱਲ ਸੁਣੋ ਭਾਜੀ, ਭਾਜੀ ਨਾ ਕਰਿਓ ਫੋਨ, ਮੇਰੀ ਗੱਲ।
ਚੁੱਪ ਕਰਕੇ ਬਹਿ ਜਾ ਥੱਲੇ।
ਭਾਜੀ, ਐਂਬੂਲੈਂਸ ਕਾਹਦੇ ਵਾਸਤੇ ਸੱਦਣੀ ਆ?
ਐਂਬੂਲੈਂਸ ਸੱਦੀ, ਮਾਤਾ ਦਾ ਕਰਾਉਣੇ ਮੈਡੀਕਲ। ਠੀਕ ਆ, ਸੱਚਾਈ ਮੇਰੇ ਸਾਰੇ ਸਾਹਮਣੇ ਆ ਗਈ ਆ।
ਨਹੀਂ ਨਹੀਂ ਭਾਜੀ, ਨਾ ਸੱਦਿਓ ਐਂਬੂਲੈਂਸ।
ਕਿਉਂ ਨਾ ਸੱਦੀਏ?
ਮੇਰੀ ਗੱਲ ਸੁਣੋ, ਆਪਾਂ ਇੱਥੇ ਗੱਲ ਜਿਹੜੀ ਆ ਨਾ ਇੱਥੇ ਰਫਾ ਦਫਾ ਕਰ ਲੈਨੇ ਹਾਂ।
ਕਿੱਦਾਂ ਨਿਬੇੜਨੀ ਆ? ਰਫਾ ਦਫਾ ਕਿੱਦਾਂ ਕਰਨੀ?
ਕੁਛ ਲੈ ਦੇ ਕੇ।
ਤੂੰ ਮੈਨੂੰ ਪੈਸੇ ਦਿੰਦਾ ਓਏ?
ਨਹੀਂ ਨਹੀਂ ਨਹੀਂ।
ਜੋਤੀ, ਸੁੱਟ ਇਹਨੂੰ ਗੱਡੀ 'ਚ।
ਜਿੱਦਾਂ ਜਿੱਦਾਂ ਤੁਸੀਂ ਕਹੋਗੇ ਭਾਜੀ।
ਸੁੱਟ ਇਹਨੂੰ ਗੱਡੀ 'ਚ, ਸੁੱਟ ਇਹਨੂੰ ਗੱਡੀ 'ਚ।
ਗੱਲ ਤੇ ਸੁਣ ਲਓ ਸਾਡੀ।
ਚਲੋ ਨਾ।
ਸਾਡਾ ਕੀ ਕਸੂਰ ਆ? ਨਹੀਂ ਨਹੀਂ, ਇਹਨਾਂ ਨੂੰ ਛੱਡ ਦੋ।
ਗੱਲ ਤੇ ਸੁਣ ਲਓ।
ਭਾਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਤੁਸੀਂ ਸਾਨੂੰ ਅਸੀਂ ਤੁਹਾਨੂੰ ਸੱਦਿਆ, ਤੁਸੀਂ ਸਾਨੂੰ ਹੀ ਫੜ ਕੇ ਲੈ ਚੱਲੇ ਜੇ। ਇੱਥੇ ਰੋਕ ਦਿਓ, ਮੈਂ ਨਹੀਂ ਨਾ ਗਾਂਹ ਖੜਿਓ, ਮੈਂ ਤੁਹਾਨੂੰ ਦੱਸਤਾ ਜੇ ਮੈਂ
ਕੀ ਕਰੋਗੇ? ਕੀ ਕਰੋਗੇ?
ਛੱਡ ਦੋ।
ਨਾਲੇ ਚੋਰ ਨਾਲੇ ਚਤਰਾ।
ਅਸੀਂ ਮਰ ਜਾਣਾ। ਅਸੀਂ ਇੱਥੇ ਹੀ ਮਰ
ਬੇੜਾ ਗਰਕ ਕਰਕੇ ਰੱਖ ਛੜਿਆ।
ਵੇਖ ਪਖੰਡ ਕਰਦੀ ਵੇਖ।
ਉਹ ਅੱਗ ਲੱਗ ਜੇ ਜ਼ਮੀਨ ਨੂੰ, ਜਿਹੜੀ ਜ਼ਮੀਨ ਲੈਣੀ ਤੁਸੀਂ ਸਾਰੇ ਜਾਣੇ ਲਾ ਲਓ। ਕਹਿੰਦੇ ਆ ਪੁਲਿਸ ਦੀ ਕੁੱਟ ਤੇ ਸਾਰੀ ਉਮਰ ਨਹੀਂ ਬੰਦੇ ਨੂੰ ਖਲੋਣ ਦਿੰਦੀ, ਕਿਤੇ ਬਹਿ ਨਹੀਂ ਦਿੰਦੀ। ਕਿਉਂ ਕਿਉਂ ਲੱਗੇ ਜੇ? ਮੇਰਾ ਘਰ ਬਰਬਾਦ ਹੋ ਗਿਆ, ਮੇਰਾ ਘਰ।
ਨਹੀਂ, ਮੇਰੀ ਗੱਲ ਸੁਣ, ਲੈ ਕੇ ਕੌਣ ਆਇਆ ਸੀ ਉਹਨਾਂ ਨੂੰ?
ਨਹੀਂ, ਚੁੱਪ ਕਰ ਜਾ ਜੀਤਾ, ਅੱਗੇ ਬੜਾ ਕੁਝ ਤੁਸੀਂ ਕਰਾਤਾ। ਵੇਖ, ਤੁਹਾਡੇ ਗਾੜੀ ਹੱਥ ਜੋੜਦੇ ਪਾਪਾ, ਇੱਥੇ ਮੋੜ ਦੇ, ਇੱਥੇ ਹੀ ਛਡਾ ਦੇ।
ਭਾਜੀ, ਇਹਨਾਂ ਨੂੰ ਵੀ ਖੜੋ ਨਾਲ ਹੀ ਆ, ਖੜੋ ਨਾਲ ਹੀ ਇਹਨਾਂ
ਬੀਬਾ ਜਾ, ਚੁੱਪ ਕਰ ਜਾ। ਜੋਤੀ, ਇਹਨਾਂ ਨੂੰ ਵਿੱਚ ਬਿਠਾ, ਚਲੋ।
ਚੰਡਾਲਾ ਚੰਡਾਲਾ।
ਬਾਬੇ ਆਨਾ ਬਾਬਾ।
ਚਲੋ ਬਾਹਰ ਗੱਡੀ 'ਚ, ਚਲੋ ਚਲੋ, ਇਹਨਾਂ ਨੂੰ ਬਿਠਾ ਨਾਲ ਗੱਡੀ 'ਚ। ਆਉਂਦੇ ਲੇਡੀ ਫੋਰਸ, ਲੇਡੀ ਫੋਰਸ ਆਉਂਦੀ, ਚਲੋ ਬਾਹਰ।
ਥਾਣੇਦਾਰ, ਮੇਰੀ ਗੱਲ ਸੁਣੋ, ਮੇਰਾ ਕੋਈ ਕਸੂਰ ਨਹੀਂ, ਆਹ ਸਾਰਾ ਕੁਝ ਇਹਨਾਂ ਨੇ ਕੀਤਾ ਜੇ।
ਚੱਲ ਵਿੱਚ ਬਾ। ਗੱਡੀ 'ਚ ਬਾਹਰ।
ਕੁੱਟਿਆ ਵੀ ਇਹਨਾਂ ਨੇ, ਨੀਂਦ ਦੀਆਂ ਗੋਲੀਆਂ ਵੀ ਇਹਨਾਂ ਨੇ ਖਵਾਈਆਂ।
ਗੱਡੀ 'ਚ ਬਾਹਰ।
ਮੇਰਾ ਕੋਈ ਕਸੂਰ ਨਹੀਂ, ਮੇਰਾ ਤੇ ਘਰ ਵਾਲਾ ਡੀਕਦਾ।
ਕਿੱਦਾਂ ਤੁਹਾਡੇ ਵਾਂਗੂ ਬੋਲਦੀ ਆ?
ਉਹ ਹੈਗਾ
ਚਲੋ ਵਿੱਚ
ਬੜਾ ਭੋਲਾ ਵਾ ਕਿ
ਆ ਜਾਓ ਗਾਂ ਯਾਰ, ਉੱਥੇ ਕਰਾਂਗੇ ਗੱਲ।
ਮੇਰਾ ਨਹੀਂ ਕਸੂਰ ਕੋਈ, ਇਹਨਾਂ ਦੇ ਘਰ ਹੀ ਮਾਤਾ ਮਾਤਾ ਇਹਨਾਂ ਦੇ ਸੀ।
ਚੱਲ ਬਾਹਰ ਇੱਥੇ।
ਹਾਏ।
ਹਾਏ ਹਾਏ।
ਆ ਫੜ ਫੜ, ਤੁਸੀਂ ਵੀ ਉੱਥੇ ਆ ਜਾਓ ਥਾਣੇ, ਕਰਦੇ ਗੱਲ।
ਆ ਫਾਈਲ ਫੜ,
ਹਾਏ ਸਾਨੂੰ ਜੀਤਾ, ਕੋਈ ਗੱਲ ਨਹੀਂ, ਤੁਹਾਨੂੰ ਵੇਖਾਂਗੇ
ਧਿਆਨ ਰੱਖੀ, ਉੱਤਰ ਨਾ ਜਾਣਾ।
ਓ ਮੇਰਾ ਮੋਟਰਸਾਈਕਲ ਅੰਦਰ ਲਾ ਦਿਓ ਓਏ, ਓ ਮੋਟਰਸਾਈਕਲ।
ਵੇਖਾਂਗੇ।
ਲਾਉਣਾ ਤੇਰਾ ਮੋਟਰਸਾਈਕਲ ਅੰਦਰ, ਪਹਿਲਾਂ ਤੈਨੂੰ ਤੇ ਅੰਦਰ ਲਾਵਾਂ।
ਮੈਂ ਮੈਂ ਮੋਟਰਸਾਈਕਲ ਤੇ ਆ ਜਾਣਾ ਮਗਰ।
ਹਾਏ, ਮਾਰ ਦੇਣ ਲੱਗੇ ਈ ਓ।
ਨਾਨਕੇ ਚੱਲਿਆ ਮੋਟਰਸਾਈਕਲ ਤੇ?
ਹਾਏ, ਮਾਰ ਦੇਣ ਲੱਗੇ ਈ ਓ।
ਚੁੱਪ ਕਰ ਜਾ,
ਪਾਪਿਆ,
ਹੈਂ,
ਆਓ ਮੇਰਾ।
ਪਾਪੇ।
ਚੁੱਪ, ਡੰਡਾ ਮਾਰ ਦੇ ਦੂੰ ਤੇਰੇ।
ਉਹ ਬਚਾ ਲੈ ਆਪਣੀ ਔਲਾਦ।
ਚੁੱਪ, ਚੁੱਪ ਕਰ ਜਾ।
ਹਾਏ
ਨਾਨਕੇ ਚੱਲਿਆ ਤੇ ਮੋਟਰਸਾਈਕਲ ਤੇ ਆ ਜੇ।
ਹਾਏ ਵੇ, ਤਰਸ ਖਾ ਲਓ ਕੋਈ ਸਾਡੇ ਤੇ।
ਤੁਸੀਂ ਬੇਬੇ ਦੇ ਤਰਸ ਖਾਧਾ?
ਉਹ ਚੱਲ ਚੁੱਪ ਕਰੋ ਤੁਸੀਂ, ਕੀ ਕਾਂਡੀਆਂ ਜੇ?
ਹਾਏ, ਮੇਰਾ ਮੁੰਡਾ ਘਰ ਉਡੀਕਦਾ ਹੋਣਾ ਵਾ।